ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਜਰਸੀ ਆ ਤਾਜੀ ਸੂਈ ਤੇ ਇੱਕ ਗੱਭਣ ਆ ਵੈੜ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਵੀਰੇ ਜੇਠੂਆ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਜਰਸੀ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਡਾਕਟਰ, ਸਵੇਰੇ ਸੂਈ ਅੱਜ, ਪੰਜਾਬ ਵਾਲੀ ਜਰਸੀ ਆ।
ਸਵੇਰੇ ਸੂਈ ਅੱਜ।
ਹਾਂ ਸਵੇਰੇ ਸੂਈ ਆ।
ਬੱਚਾ ਕੀ ਦੇਤਾ ਬਾਈ?
ਬੱਚਾ ਦਿੱਤਾ ਬੱਚਾ ਵੀਰੇ।
ਬੱਚਾ ਦੇਤਾ। ਤੇ ਜੇਰ ਪੈ ਗਈ ਬਾਈ?
ਹਾਂ ਜੇ ਡਾਨਾ ਵੀ ਓਕੇ ਵੀਰੇ, ਛੇ ਲੀਟਰ ਬੋਲਾ ਕੱਢਤਾ ਸਵੇਰੇ।
ਫੇਸ ਆ ਫੇਸ ਦਿਖਾਇਓ ਬਾਈ, ਉਰੇ ਨੂੰ ਕਰਿਓ ਮੁੰਡਾ ਫੇਸ। ਫੇਸ ਬੜਾ ਚੰਗਾ, ਥੋੜੇ ਥੋੜੇ ਸਿੰਗ ਜ਼ਰੂਰ ਆ, ਟੋਆ ਟਾ ਬਹੁਤ ਚੰਗਾ।
ਝੁੰਗੀ ਆ ਡਾਕਟਰ ਮੂਹਰੋਂ ਸਿੰਘਾਂ ਦੀ ਵੀ।
ਹਾਂ ਚੁੰਗੀ ਹੈ, ਚੰਗੀ ਹੁੰਦੀ ਹੈ ਨਾ।
ਹਾਂ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਕਿੰਨਾ ਬੋਲਾ ਕੱਢਿਆ ਭਰਾ ਨੇ?
ਛੇ ਲੀਟਰ ਬੋਲਾ ਸਵੇਰੇ ਕੱਢਤਾ ਜਮਾ, ਬੈਠਿਆ ਨਹੀਂ ਜਾਂਦਾ ਸਵੇਰੇ।
ਨਾੜਾ ਨੂੜਾ ਬਹੁਤ ਚੰਗੀਆਂ ਹਨਾ।
ਛੇ ਲੀਟਰ ਬੋਲਾ ਦਾ ਕੱਢਤਾ ਆਪਾਂ। ਦੁੱਧ ਦੁੱਧ ਬਾਈ ਤੇਈ ਕਿਲੋ ਖੁੱਲਾ ਦਊ, ਵੀਹ ਕਿਲੋ ਇਹਨੇ ਭਲੂਣ ਨੇ ਕੱਢਿਆ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਹੂੰ ਆਰਡਰ ਬਹੁਤ ਚੰਗਾ।
ਬਾਕੀ ਠੰਡੀ ਠੁੰਡੀ ਬਹੁਤ ਆ ਡਾਕਟਰ, ਲੈ ਜਿਵੇਂ ਮਰਜ਼ੀ ਦਾ ਨਹੀਂ ਚੱਕਰ, ਲੈ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ।
ਠੀਕ ਗੱਲ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਆ। ਥਣ ਹਵਾਨਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ ਜੀ?
ਤੇ ਬਾਈ ਇੱਕ ਨੰਬਰ ਆ ਬਾਈ, ਮੋਟੀ ਮੋਟੀ ਧਾਰ ਆ ਜੀ।
ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਯਾਦ ਬਰੀਡ ਚੰਗੀ ਆ, ਜਰਸੀ ਆ।
ਬਾਕੀ ਜਰਸੀ ਪੰਜਾਬ ਵਾਲੇ ਡਾਕਟਰ ਛੋਟੀ ਨਹੀਂ ਬਾਈ, ਆ ਮੇਰੇ ਬਰਾਬਰ ਹੁੰਦੀ ਆ ਜਮਾ, ਕੱਦ ਵਾਲੀ ਹੈਗੀ, ਪਲੀ ਵੀ ਆ ਜਾਨ ਵਾਲੀ।
ਹਾਂ ਛੋਟੀ ਨਹੀਂ, ਕੱਦ ਚੰਗਾ, ਯਾਦ ਚੰਗੀ ਆ, ਟੋਆ ਟਾ ਚੰਗਾ ਪੈਂਦਾ, ਸਿੰਗ ਜ਼ਰੂਰ ਆ, ਸਿੰਗਾਂ ਦੀ ਝੁੰਗੀ ਆ, ਕਹਿੰਦੀ ਕੁਛ ਨਹੀਂ। ਠੰਡੀ ਸੀਲ ਆ, ਤੋਰਾ ਤਾਰਾ ਵੀ ਚੰਗਾ ਗਾ। ਆਰਡਰ ਕਮਾਲ ਦਾ, ਕਰਮ ਵਾਲੀ ਦਾ, ਥਣ ਹਵਾਨਾ ਬਹੁਤ ਚੰਗਾ।
ਬਾਕੀ ਛੇ ਕਿਲੋ ਬੋਲਾ ਤੜਕੇ ਕੱਢਤਾ ਡਾਕਟਰ, ਬੈਠਾ ਨਹੀਂ ਜਾਂਦਾ ਸੀ ਬਾਈ।
ਠੀਕ ਆ ਬਾਈ।
ਬਾਕੀ ਠੰਡੀ ਠੁੰਡੀ ਤਾਂ ਬਹੁਤ ਹੈਗੀ, ਜਿਵੇਂ ਮਰਜ਼ੀ ਲੈ ਲੈ ਜਿਵੇਂ ਮਰਜ਼ੀ ਬੈਠਾ ਰਿਹਾ ਥੱਲੇ, ਲੈ ਕੱਢ ਕੇ ਬੈਠਾ ਰਿਹਾ।
ਹਾਂ ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਹੈਗਾ। ਆਰਡਰ ਵੀ ਬਹੁਤ ਚੰਗਾ ਨਾ ਬਾਈ ਕਰਮ ਵਾਲੀ ਦਾ।
ਹਾਂ
ਹੂੰ ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਦੇਣ ਲੈਣ ਡਾਕਟਰ ਪਝੱਤਰ ਚਲੋ ਪੈਂਹਠ ਦੀ ਬੱਚੀ ਦੇਵਾਂਗੇ ਆਪਾਂ, ਕੋਈ ਐ ਨਾ ਕਹੇ ਇਹਦਾ ਮੁੱਲ ਅਸੀਂ ਦੇਣ ਲੈਣ।
ਠੀਕ ਆ ਬਾਈ, ਸਹੀ ਗੱਲ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਝੱਤਰ ਕਰਾ ਲਾ, ਅੱਸੀ ਕਰਾ ਲਾ, ਪੈਂਹਠ ਹਜ਼ਾਰ ਦੀ ਜਿਹੜੀ ਬਾਈ ਵੈੜ ਆਪਾਂ ਦੇ ਦਿਆਂਗੇ।
ਲੋਕ ਅੱਸੀ ਅੱਸੀ ਮੰਗੀ ਜਾਂਦੇ ਆ, ਆਪਾਂ ਜਾਇਜ਼
ਚੰਗੀ ਆ ਵੈੜ। ਹਾਂ ਸੂਈ ਸਵਾਈ ਆਰਡਰ ਦੇਖੋ ਬਾਈ, ਵੱਡੀ ਗੱਲ ਭਾਂਡੇ ਤੋਂ ਜੱਜਮੈਂਟ ਕਰ ਲਓ ਵੀ ਕਿੰਨਾ ਕੁ ਦੁੱਧ ਦੇ ਦੂ।
ਆਪਣਾ ਮਾਲ ਤੈਨੂੰ ਪਤਾ ਵੀਹ ਮਿੰਟਾਂ 'ਚ ਵਿਕ ਜਾਂਦਾ ਤੇ ਆਪਾਂ ਜਾਇਜ਼ ਮੁੱਲ ਹੀ ਕਰਦੇ ਹੁੰਦੇ ਹਾਂ।
ਨਾੜਾ ਨੂੜਾ ਚੰਗੀ ਹੈ।
ਬਾਕੀ ਠੰਡੀ ਠੁੰਡੀ ਤਾਂ ਐਡੀ ਆ, ਲੈ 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 ਕਰਮ ਵਾਲੀ ਨੂੰ ਜਿਵੇਂ ਮਰਜ਼ੀ ਰੱਖ ਲੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਹੈ। ਹੂੰ ਠੀਕ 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 ਠੀਕ। ਹੂੰ ਆਰਡਰ ਵੀ ਚੰਗਾ ਤੇ ਕੱਦ ਵੱਡ ਵੀ ਠੀਕ ਆ।
ਧਾਰਾਂ ਧੂਰਾਂ ਦਾ ਇੱਕ ਨੰਬਰ ਆ।
ਆ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਨਾ, ਕੋਈ ਚੱਕਰ ਹੀ ਨਹੀਂ ਆਈ ਬਾਈ।
ਲਓ ਜੀ
ਠੀਕ ਆ। ਹੂੰ ਚਵਾਈ ਦੇਖੋ ਬਾਈ, ਲੈ ਬੌਲਾ ਹੀ ਮਾਰਦੀ ਆ, ਚਵਾਈ ਚੂਈ ਬਹੁਤ ਚੰਗੀ ਆ। ਹੂੰ ਮਗਰ ਲਿਆ ਤੇ ਮਾਰ ਦੇ ਬਾਈ ਧਾਰਾਂ। ਤੇ ਲੈ ਚ ਹਾਂ ਕੋਈ ਨਹੀਂ, ਸੈੱਟ ਜੇ ਕਰ ਲਾ ਬਾਈ, ਸੈੱਟ ਜੇ ਕਰਕੇ ਮਾਰ ਦੇ ਧਾਰਾਂ ਨੇ।
ਥੋੜੇ ਲੱਤਾਂ ਲਈ ਖੜੀ ਉੱਥੇ। ਲਓ ਜੀ ਇੱਕ ਨੰਬਰ ਆ ਬਾਈ ਚਵਾਈ ਦਾ ਜਮਾ।
ਚਵਾਈ ਬਹੁਤ ਚੰਗੀ ਆ ਨਾ। ਹੂੰ ਚਵਾਈ ਚੈੱਕ ਕਰ ਲਓ ਬਾਈ। ਲੈ ਹੂੰ, ਠੀਕ ਆ।
ਦਵਾਈ ਜੂਈ ਤਾਂ ਜਮਾ ਇੱਕ ਨੰਬਰ ਆ ਡਾਕਟਰ।
ਹੂੰ, ਚਵਾਈ ਚੂਈ ਚੰਗੀ ਆ।
ਛੇ ਕਿਲੋ ਬੁੜਾ ਆਪਾਂ ਤੜਕੇ ਰੈਲੀ ਕਰਤੀ, ਬੈਠਣ ਨਹੀਂ ਜਾਂਦਾ ਜੀ ਗਾਂ ਤੋਂ।
ਠੀਕ ਆ।
ਹਾਂ,
ਹੂੰ, ਮੁੱਲ ਇਹਦਾ ਪੈਂਹਠ ਹਜ਼ਾਰ, ਮਾਨ ਤਾਨ ਹੋ ਜਾਊਗਾ। ਮੁੱਲ ਨਹੀਂ ਬਾਈ ਕਹਿੰਦਾ, ਵੇਚਣ ਵਾਲੀ ਗੱਲ ਕਰੀ ਆ।
ਵੇਚਣ ਵਾਲੀ ਕਰੀ ਆਪਾਂ, ਐ ਨਹੀਂ ਵੀ ਪਝੱਤਰ ਅੱਸੀ ਮੰਗ ਲਈਏ, ਪਝੱਤਰ ਅੱਸੀ ਬਾਹਲਾ ਨਹੀਂ ਇਹੋ ਜਿਹੀ ਬੈਠ ਨੂੰ ਤਾਂ, ਪਰ ਆਪਾਂ ਜਾਇਜ਼ ਹੀ ਮੰਗੇ।
ਹੂੰ, ਠੀਕ ਆ ਭਰਾ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀ ਦੂਜਾ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਹੈ ਜੀ?
ਇਹਦੇ ਰਹਿੰਦੇ ਦਸ ਗਿਆਰਾਂ ਦਾ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਇਹਦਾ ਸੋਲਾਂ ਕਿਲੋ ਕੱਢਿਆ ਭਲੂਣ ਨੇ ਡਾਕਟਰ।
ਠੀਕ ਆ, ਆਰਡਰ ਬਹੁਤ ਚੰਗਾ ਹਨਾ, ਖਾਣ ਥੂਣ ਚੰਗਾ।
ਹਾਂ, ਥੱਲਿਓਂ ਬਾਕੀ ਥਾਂ ਥੂਣ ਬਹੁਤ ਚੰਗੇ ਆ, ਥੋੜਾ ਕੈਮਰੇ ਤੋਂ ਡਰਦੀ ਹੈਗੀ।
ਹਾਂ, ਕੋਈ ਚੱਕਰ ਨਹੀਂ, ਖੋਲ ਦੋ ਮਾੜੀ, ਤੋਰ ਕੇ ਦਿਖਾ ਦੋ। ਯਾਦ ਬਰੀਡ ਇਹ ਵੀ ਸੇਮ ਆ, ਗਰਮੀ ਮੰਨਣੀ ਨਹੀਂ, ਫੈਟ ਆ ਜਿਹੜੀ ਚੰਗੀ ਆ, ਉਹ ਜਰਸੀਆਂ 'ਚ ਹੀ ਪੈਂਦੀ ਆ ਬਾਈ ਇਹ ਵੀ।
ਇਹ ਵੀ ਪੈਂਦੀ ਆ ਡਾਕਟਰ। ਹਾਂ, ਥੋੜੀ ਕ੍ਰਾਸ ਆ।
ਕਾਲੀ ਜਰਸੀ ਕਹਿੰਦੇ ਆ, ਥੋੜੀ ਕ੍ਰੋਸ ਨਾਲ ਅਟੈਚਮੈਂਟ ਆ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ।
ਬਾਕੀ ਹੁਣ ਗਰਮੀ ਗਰਮੀ ਦੀ ਤੈਨੂੰ ਪਤਾ।
ਹੂੰ, ਗਰਮੀ 'ਚ ਇਹੀ ਬਰੀਡ ਚੱਲਣੀ ਆ ਵੀਰੇ, ਕ੍ਰੋਸ ਜਰਸੀ ਲਾ ਲਓ, ਕੁਛ ਵੀ ਲਾ ਲਓ ਹਨਾ।
ਹਾਂ, ਹੁਣ ਅੱਜ ਬੰਦਾ ਲੱਖ ਦੀ ਮੈਂ ਲਊਗਾ ਡਾਕਟਰ, ਉਹਦੇ ਬਰਾਬਰ ਭਿੜੂਗੀ ਇਹ।
ਹੂੰ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਕੱਚੀ ਕੱਚੀ ਦਾ?
ਇਹਦਾ ਅੱਜ ਕੱਚੀ ਕੱਚੀ ਦਾ ਅੜਤਾਲੀ ਹਜ਼ਾਰ ਦੀ ਬੱਚੀ ਦੇਣੀ ਆ।
ਮਾਨ ਤਾਨ ਵਿੱਚੋਂ
ਮਾਂ ਤਾਂ ਬਸ ਮਾੜਾ ਮਾੜਾ ਛੋਟ ਸੱਪਾ ਹੀ ਕਰਾਂਗੇ,
ਮੁੱਲ ਨਹੀਂ ਕਰਨੇ ਬਾਈ ਕਹਿੰਦਾ, ਅੱਜ ਲੈਣ ਦੇਣ ਵਾਲੀ ਰੇਟ ਕਰਨੇ ਆ।
ਲੈਣ ਦੇਣੀ ਕਰਾਂਗੇ ਆਪਾਂ।
ਅੜਤਾਲੀ ਹਜ਼ਾਰ ਰੁਪਈਆ ਮੁੱਲ ਆ।
ਆਪਣੇ ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ, ਆਪਾਂ ਬੰਦੇ ਲੈ ਕੇ ਜਾਂਦੇ ਆ।
ਤੇ ਚਲੋ ਆਏ ਆ ਵੀ ਆਏ ਬੰਦੇ ਦਾ ਮਾਨ ਤਾਨ ਦਾ ਜ਼ਰੂਰ ਹੋਊਗਾ ਬਾਈ ਹਨਾ। ਹਾਂ, ਉਹ ਜਿਹਾ ਵਿੱਚੋਂ ਲੈਸ ਜ਼ਰੂਰ ਹੋ।
ਲੱਗੇ ਆਪਾਂ ਮਾਲ ਦਸ ਮਿੰਟਾਂ ਚ ਲੱਗ ਜਾਂਦਾ।
ਹਾਂ, ਨਹੀਂ ਮੁੱਲ ਜਾਇਜ਼ ਹੁੰਦੇ। ਹਾਂ, ਨਾਗ ਭਰਾ ਕੋਲੇ ਦੋ ਸੀ, ਇਹ ਕੱਚੀ ਕੱਚੀ ਆ, ਲੇਵਾ ਦਿਖਾ ਦਿੰਦੇ ਆ, ਥਣ ਹਵਾਨਾ ਬਹੁਤ ਚੰਗਾ ਕਰਮਾਂ ਵਾਲੀ ਦਾ ਵੀ। ਲੈ ਹੂੰ, ਕੱਦ ਬੈੱਡ ਵੀ ਚੰਗਾ, ਉਹਦੇ ਵੀ ਲੈ ਬਰਾਬਰ ਹੈ ਬਈ, ਉਹ ਉੱਚੀ ਹੀ ਜਾਂਦੀ ਆ ਪਰਲੀ ਜਰਸੀ ਇਹਨਾਂ ਪੂਰਾ ਹਨਾ।
ਹਾਂ ਹਾਂ,
ਹੂੰ, ਕੱਦ ਕੁੱਦ ਛੋਟੇ ਨਹੀਂ ਹੈਗੇ, ਚੰਗੀਆਂ ਨੇ ਬਈ।
ਕੱਦ ਕੁੱਦ ਇਹਦਾ ਵੀ ਪੂਰਾ ਫੁੱਲ ਸਾਈਜ਼ ਐ, ਨੀ ਵੀ ਛੋਟੀ ਹੈਗੀ, ਵੱਡੀ ਆ ਪੂਰੀ।
ਹੂੰ, ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।